ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਬੀਡੀਓ ਦਫ਼ਤਰ ਦੇ ਵਿੱਚ, ਜਿੱਥੇ ਕਾਮਰੇਡਾਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਧਰਨਾ ਲਾਇਆ ਹੋਇਆ ਹੈ। ਮਸਲਾ ਕੀ ਹੈ ਪੂਰਾ? ਕਾਮਰੇਡਾਂ ਦਾ ਕਹਿਣਾ ਹੈ ਕਿ ਆਮ ਆਦਮੀ ਵਰਕਰਾਂ ਨੂੰ ਹੀ ਕੰਮ ਦਿੱਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਸਿੱਧਾ ਸਿੱਧਾ ਦੋਸ਼ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਾਮਰੇਡਾਂ ਤੇ ਕਿ ਇਹ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਵੱਲੋਂ ਅਰਜ਼ੀਆਂ ਭਰਾਉਣ ਦਾ ਲਿਆ ਜਾਂਦਾ। ਤਾਂ ਸਾਡੇ ਨਾਲ ਦੋਨਾਂ ਪਾਰਟੀਆਂ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਕੀ ਹੈ ਪੂਰਾ ਮਾਮਲਾ?
ਬਾਈ ਜੀ, ਕਾਰਨ ਹੈ ਵੀ ਇਹਨਾਂ ਨੇ ਪੇਪਰ ਚੋਰੀ ਕਰ ਲਿਆ, ਫੀਮ ਵੇਚ ਲਈ, ਪੇਪਰ ਚੋਰੀ ਕਰ ਲਿਆ, ਫੀਮ ਵੇਚ ਲਈ, ਦਾਰੂ ਸ਼ਰੇਆਮ ਕਢਾਉਂਦੇ ਨੇ। ਇਹਨਾਂ ਦਾ ਕੰਮ ਹੈ ਵੀ ਅਸੀਂ ਇੱਥੇ ਬੀਡੀਓ ਦਫ਼ਤਰ ਆ ਕੇ ਵੀ ਇਹੀ ਦੋ ਨੰਬਰ ਦਾ ਚਲਾਈਏ, ਜਾਂ ਸਾਡੇ ਵਰਗੇ ਨੌਜਵਾਨ ਖੜੇ ਨੇ ਵੀ ਇਹ ਕਿਉਂ ਬੋਲਦੇ ਨੇ, ਇਹ ਬੁਲਾਰੇ ਕਿਉਂ ਬਣ ਗਏ ਨੇ। ਸਾਡਾ ਦਬਦਬਾ ਸੀ ਇਸ ਬੀਡੀਓ ਦਫ਼ਤਰ ਤੇ, ਉਹ ਸਾਡਾ ਇਸੇ ਤਰ੍ਹਾਂ ਕਾਇਮ ਰਹੇ। ਇਸ ਸਬੰਧ 'ਚ ਕੱਲ੍ਹ ਇਹਨਾਂ ਨੇ ਏਪੀਓ ਨੂੰ, ਪ੍ਰੀਤੀਓ ਪ੍ਰੀਤ ਏਪੀਓ ਨੂੰ, ਪ੍ਰਬੰਧਕ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ। ਅਸੀਂ ਕਿਹਾ ਤੁਹਾਨੂੰ ਡਰਨ ਦੀ ਲੋੜ ਨਹੀਂ, ਜੇ ਵੀਹ ਬੰਦੇ ਆਏ ਤਾਂ ਚਾਲੀ ਲੈ ਕੇ ਆਵਾਂਗੇ। ਇਹ ਸਾਡਾ ਇਕੱਠ ਦੱਸਦਾ ਹੈ ਅੱਜ ਇਹਨਾਂ ਦੇ ਬਰਾਬਰ। ਇਹਨਾਂ ਨੂੰ ਜੋ ਕਹਿ ਕੇ ਕਿਹਾ ਸੀ ਉਹ ਕਰਕੇ ਵਿਖਾਇਆ। ਪ੍ਰੈਕਟੀਕਲੀ ਜਾ ਕੇ ਪਿੰਡਾਂ 'ਚ ਪਤਾ ਕਰੋ, ਮੇਰੇ ਪਿੰਡ ਤਿੰਨ ਧਿਰਾਂ ਕੰਮ ਕਰ ਰਹੀਆਂ ਨੇ। ਇਹਨਾਂ ਦੀ ਧਿਰ ਆਪਦਾ ਕੰਮ ਕਰ ਰਹੀ ਹੈ, ਮੇਰੀ ਧਿਰ ਆਪਦਾ ਕਰ ਰਹੀ ਹੈ, ਇੱਕ ਹੋਰ ਧਿਰ ਉਹ ਆਪਦਾ ਕੰਮ ਕਰ ਰਹੀ ਹੈ। ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਵੀ ਤੁਸੀਂ ਡਰਨਾ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਇਹਦੇ ਤੇ ਡੀਸੀ ਮੈਡਮ ਨੇ ਪਰਚਾ ਦੇ ਚੁੱਕਿਆ ਹੈ। ਇਹ ਉਸੇ ਤਰ੍ਹਾਂ ਦਬਦਬਾ ਬਣਾਉਣਾ ਚਾਹੁੰਦਾ ਹੈ, ਦਬਦਬਾ ਬਣਾਉਣਾ ਚਾਹੁੰਦਾ ਹੈ ਵੀ ਖਰੇ ਮੇਰੇ ਤੇ ਪਰਚਾ ਕੈਂਸਲ ਕਰਨਗੇ। ਐਵੇਂ ਨਹੀਂ ਹੋਣ ਦਿਆਂਗੇ, ਬਿਲਕੁਲ ਨਹੀਂ ਹੋਣ ਦਿਆਂਗੇ।
ਮਸਲਾ ਇਹ ਹੈ ਜੀ, ਬਾਰ-ਬਾਰ ਜਿਹੜੀਆਂ ਸਾਡੀਆਂ ਡਿਮਾਂਡਾਂ ਨੇ ਪਿੰਡਾਂ ਵਿੱਚ, ਜਿਹੜੇ ਅਸੀਂ ਡਿਮਾਂਡਾਂ ਭਰਦੇ ਹਾਂ, ਬਾਰਾਂ ਤੇਰਾਂ ਤੇਰਾਂ ਸਾਲ ਹੋ ਗਏ ਨੇ ਸਾਨੂੰ ਜਿਹੜਾ ਨਰੇਗਾ ਬਾਰੇ ਅਸੀਂ ਜਾਣਕਾਰੀ ਸਾਨੂੰ ਪੂਰੀ ਹੈ ਔਰ ਅਸੀਂ ਨਰੇਗਾ ਦਾ ਲਾਭ ਪੜਿਆ ਹੋਇਆ ਹੈ। ਅਸੀਂ ਸ਼ੁਰੂ ਤੋਂ ਹੀ ਗੁਰਦੁਆਰੇ ਸਾਹਿਬ 'ਚ ਸਾਂਝੀ ਅਨਾਉਂਸਮੈਂਟ ਕਰਕੇ ਅਸੀਂ ਅਰਜ਼ੀਆਂ ਭਰਨੇ ਆ, ਜਿਹਨੂੰ ਮੰਗ ਪੱਤਰ ਵੀ ਕਹਿ ਲੈਂਦੇ ਹਾਂ, ਡਿਮਾਂਡ ਵੀ ਕਹਿ ਲੈਂਦੇ ਹਾਂ। ਉਹ ਅਸੀਂ ਜਿਹੜੀ ਇੱਥੇ ਸੈਕਟਰੀ ਨੂੰ ਦੇ ਜਾਂਦੇ ਹਾਂ ਔਰ ਸੈਕਟਰੀ ਸਾਈਨ ਕਰਕੇ, ਏਪੀਓ ਦੇ ਸਾਈਨ ਕਰਾ ਕੇ, ਜਈ ਦੇ, ਬੀਡੀਓ ਸਾਹਿਬ ਦੇ ਸਾਈਨ ਕਰਵਾ ਕੇ ਮਸਟੋਲ ਨਿਕਲ ਜਾਂਦਾ ਹੈ। ਪਰ ਹੁਣ ਸਾਨੂੰ ਦਿੱਕਤ ਇਸ ਤਰ੍ਹਾਂ ਦੀ ਆ ਰਹੀ ਹੈ, ਜਿਹੜੇ ਇੱਥੋਂ ਦੇ ਸੈਕਟਰੀ ਨੇ ਉਹ ਜਿਹੜਾ ਮੈਂ ਕਹਾਂਗਾ ਐਮ ਐਲ ਗੋਲਡੀ ਸਾਹਿਬ ਹੈ, ਉਹਨਾਂ ਦੇ ਜਿਹੜੇ ਬੰਦੇ ਛੱਡੇ ਹੋਏ ਨੇ ਇੱਥੇ ਇਸ ਦਫ਼ਤਰਾਂ ਦੇ ਵਿੱਚ, ਜਿਹੜੇ ਕਬਜ਼ਾ ਕਰਕੇ ਬੈਠੇ ਨੇ, ਉਹ ਸੈਕਟਰੀਆਂ ਨੂੰ ਦਬ ਦਬਾ ਬਣਾ ਲੈਂਦੇ ਨੇ, ਸੈਕਟਰੀਆਂ 'ਤੇ ਦਬਾਅ ਬਣਾਉਂਦੇ ਨੇ ਕਿ ਤੁਸੀਂ ਉਹ ਜਿਹੜੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵਾਲੇ ਨੇ, ਉਹਨਾਂ ਤੁਸੀਂ ਅਰਜ਼ੀਆਂ ਨਹੀਂ ਭਰਨੀਆਂ, ਉਹਨਾਂ ਨੂੰ ਖੱਜਲ ਖੁਆਰ ਕਰੋ ਤਾਂ ਜੋ ਕਿ ਉਹ ਕੰਮ ਕਾਰ ਛੱਡ ਜਾਣਗੇ। ਇਹ ਕਈਆਂ ਵਾਰ ਸਾਨੂੰ ਸੈਕਟਰੀਆਂ ਨੇ ਆਪ ਕਹਿ ਦਿੱਤੀ ਗੱਲ ਜੀ।
ਜਾਊਗਾ ਔਰ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਦਿੱਤਾ ਜਾਊ। ਇਹਦੇ ਨਾਲ ਹੀ ਇਹ ਜਿਹੜੇ ਕਾਮਰੇਡ ਪਾਰਟੀ ਆ, ਉਹਨਾਂ ਦੇ ਖਿਲਾਫ ਜਿਹੜੇ ਮਜ਼ਦੂਰ ਯੂਨੀਅਨ ਆ, ਉਹਨਾਂ ਵੱਲੋਂ ਵੀ ਧਰਨਾ ਲਗਾਇਆ ਗਿਆ ਸੀ ਬਈ ਇਹ ਗਲਤ ਤਰੀਕੇ ਨਾਲ ਸਾਨੂੰ ਗੁੰਮਰਾਹ ਕਰਕੇ ਇੱਥੇ ਧਰਨਾ ਲਗਾ ਰਹੇ ਨੇ। ਸੋ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼ ਹੋਣ ਦੀ ਸੰਭਾਵਨਾ ਸੀ, ਪਰ ਅਸੀਂ ਦੋਨਾਂ ਨੂੰ ਬੇਨਤੀ ਕਰਕੇ ਸਮਝਾ ਬੁਝਾ ਕੇ ਕਾਮਰੇਡ ਪਾਰਟੀ ਦਾ ਮੰਗ ਪੱਤਰ ਦਵਾਇਆ। ਹੁਣ ਅਸੀਂ ਇਹਨਾਂ ਵੱਲੋਂ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਵਾ ਰਹੇ ਹਾਂ। ਧੰਨਵਾਦ ਜੀ।
ਰੁਕੀਆਂ ਹੋਈਆਂ ਪੇਮੈਂਟਾਂ ਸੀ ਕੁਛ ਜੋ ਇਲੈਕਸ਼ਨ ਤੋਂ ਪਹਿਲਾਂ ਰੁਕੀਆਂ ਹੋਈਆਂ ਨੇ, ਅਤੇ ਕੋਈ ਮੇਟ ਰਜਿਸਟ੍ਰੇਸ਼ਨ ਬਾਰੇ ਹੈ ਅਤੇ ਕੋਈ ਪੰਚਾਇਤੀ ਫੰਡਾਂ ਦੀ ਖੁਰਦ ਬੁਰਦ ਕਰਨ ਬਾਰੇ ਹੈ। ਆਹ ਮੰਗ ਪੱਤਰ ਦੇ ਕੇ ਗਏ ਆ, ਪਰ ਇਹ ਸਪੈਸੀਫਿਕ ਕਿੱਥੇ ਖੁਰਦ ਬੁਰਦ ਹੋਇਆ, ਕੀ ਹੋਇਆ, ਕੁਛ ਨਹੀਂ ਲਿਖਿਆ ਇਹਨਾਂ ਨੇ।
ਜੀ।
ਚਲੋ ਇਹ ਜਿਹੜਾ ਮੰਗ ਪੱਤਰ ਇਹ ਏ ਡੀ ਸਾਹਿਬ ਡਿਵੈਲਪਮੈਂਟ ਨੂੰ ਭੇਜਿਆ ਜਾਵੇਗਾ, ਸੋ ਅਗਲੀ ਕਾਰਵਾਈ ਉਹੀ ਕਰਨਗੇ। ਅਤੇ ਇਹ ਸੀ ਇਹਨਾਂ ਦਾ ਸੀਗਾ।
ਸਹਿਮਤੀ ਹੁਣ ਤੁ- ਤੁਸੀਂ ਮੀਟਿੰਗ ਕੀਤੀ ਹੈ ਕਾਮਰੇਡਾਂ ਦੇ ਨੁਮਾਇੰਦਿਆਂ ਨਾਲ, ਕੀ ਕਿਸ ਗੱਲ ਨੂੰ ਲੈ ਕੇ ਜਿਹੜੀ ਸਹਿਮਤੀ ਬਣੀ?
ਹਾਂਜੀ ਹਾਂਜੀ ਹਾਂਜੀ। ਬਸ ਮੰਗ ਪੱਤਰ ਲੈ ਲਿਆ ਉਹਨਾਂ ਦਾ ਵੀ ਇਹਦੇ 'ਤੇ ਕਾਰਵਾਈ ਕੀਤੀ ਜਾਊਗੀ ਜੋ ਵੀ ਹੈਗਾ। ਬਾਕੀ ਇੱਕ ਓਮਬਡਸਮੈਨ ਹੁੰਦਾ ਇਹਨਾਂ ਦਾ ਕੋਈ, ਜੇ ਕੋਈ ਹਾਜ਼ਰੀ ਹੁਜ਼ਰੀ ਗਲਤ ਲੱਗਦੀ ਹੈ ਤਾਂ ਉਸ ਸੰਬੰਧੀ ਦੱਸਿਆ ਗਿਆ ਵੀ ਤੁਸੀਂ ਆਪਦੀ ਸ਼ਿਕਾਇਤ ਜਿਹੜੀ ਹੈਗੀ ਓਮਬਡਸਮੈਨ ਦੇ ਕੀਤੀ ਜਾਵੇ, ਜੋ ਮਹਿਕਮੇ ਵੱਲੋਂ ਫਾਜ਼ਿਲਕਾ ਡੀ ਸੀ ਦਫ਼ਤਰ 'ਚ ਬੈਠਦੇ ਆ।
ਜੀ। ਜੀ।
ਤਾਂ ਉਹਨਾਂ ਨੇ ਫਿਰ ਉਹ ਅੱਗੇ ਸਹਿਮਤੀ ਜਤਾਈ ਵੀ ਅਸੀਂ ਉੱਥੇ ਜਾ ਕੇ ਆਪਦੀ ਕਾਰਵਾਈ ਕਰਾਂਗੇ।